ਇੱਕ ਵਾਰੀ ਸੋਚੋ, ਜੇ ਇੱਕ ਦਿਨ ਤੁਹਾਡੀ ਨੌਕਰੀ ਤੇ ਤੁਹਾਡੇ ਵਾਂਗ ਬੈਠਾ ਹੋਇਆ ਕੋਈ ਹੋਰ ਨਹੀਂ ਬਲਕਿ ਕੋਈ ਮਸ਼ੀਨ ਹੋਵੇ, ਜੋ ਨਾ ਥੱਕੇ, ਨਾ ਛੁੱਟੀ ਲਵੇ ਤੇ ਨਾ ਗਲਤ ਕੰਮ ਕਰੇ। ਇਹ ਕੋਈ ਫਿਲਮ ਦੀ ਗੱਲ ਨਹੀਂ ਹੈ, ਇਹ AI ਦੀ ਦੁਨੀਆ ਬਣ ਰਹੀ ਹੈ। ਪਰ ਪਹਿਲਾਂ ਇਹ ਸਮਝਦੇ ਹਾਂ ਕਿ AI ਆਖਰ ਹੈ ਕੀ। AI ਜਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਮਤਲਬ ਹੈ ਕਿ ਇੱਕ ਐਸੀ ਮਸ਼ੀਨ ਜਾਂ ਕੰਪਿਊਟਰ ਸਿਸਟਮ ਜੋ ਇਨਸਾਨ ਵਾਂਗ ਸੋਚ ਸਕਦੀ ਹੈ, ਸਿੱਖ ਸਕਦੀ ਹੈ ਤੇ ਫੈਸਲੇ ਲੈ ਸਕਦੀ ਹੈ। ਜਿਵੇਂ ਇਨਸਾਨ ਆਪਣੇ ਦਿਮਾਗ ਨਾਲ ਤਜਰਬੇ ਕਰਦਾ ਹੈ, ਉਸੇ ਤਰ੍ਹਾਂ AI data ਤੋਂ ਸਿੱਖਦੀ ਹੈ। AI ਨਾਲ ਤੁਸੀਂ ਗੱਲਾਂ ਕਰ ਸਕਦੇ ਹੋ, ਜਿਵੇਂ ਕਿ ਚੈਟ GPT, ਤਸਵੀਰਾਂ ਬਣਾ ਸਕਦੇ ਹੋ, ਜਿਵੇਂ ਕਿ ਮਿਡ ਜਰਨੀ, ਅਤੇ AI ਖੁਦ ਗੱਡੀ ਵੀ ਚਲਾ ਰਹੀ ਹੈ, ਜਿਵੇਂ ਕਿ ਟੈਸਲਾ। ਇਹ ਮਸ਼ੀਨਾਂ ਨਾ ਥੱਕਦੀਆਂ ਨੇ, ਨਾ ਇਮੋਸ਼ਨਲ ਹੁੰਦੀਆਂ ਨੇ ਤੇ ਨਾ ਹੀ ਰੁਕਦੀਆਂ ਨੇ। ਅਮਰੀਕਾ ਵਿੱਚ IBM Watson ਨਾਂ ਦੀ AI ਨੇ ਕੈਂਸਰ ਨੂੰ ਐਕੂਰੇਟਲੀ ਡਾਇਗਨੋਸ ਕੀਤਾ। ਟੈਸਲਾ ਦੀ ਗੱਡੀ ਬਿਨਾਂ ਡਰਾਈਵਰ ਦੇ ਚੱਲ ਰਹੀ ਹੈ। AI ਹੁਣ ਵੀਡੀਓ ਐਡਿਟ ਕਰ ਰਹੀ ਹੈ, ਆਰਟੀਕਲ ਲਿਖ ਰਹੀ ਹੈ, ਇੱਥੋਂ ਤੱਕ ਕਿ ਕਈ ਜਗ੍ਹਾ ਟੀਚਰ ਦਾ ਰੋਲ ਵੀ ਪਲੇ ਕਰ ਰਹੀ ਹੈ। ਇਹ ਸਭ ਕੁਝ ਕੱਲ੍ਹ ਦੀ ਨਹੀਂ ਬਲਕਿ ਅੱਜ ਦੀ ਗੱਲ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ AI ਇਨਸਾਨ ਦੀ ਜਗ੍ਹਾ ਲੈ ਲਵੇਗੀ? ਹਾਂ, ਇਹ ਬਿਲਕੁਲ ਸੱਚ ਹੈ। ਕੁਝ ਜੌਬਸ ਉੱਤੇ ਖਤਰਾ ਜ਼ਰੂਰ ਹੈ, ਜਿਵੇਂ ਕਿ data entry, customer care, telecalling ਅਤੇ ਐਂਕਰਿੰਗ ਵੀ, ਕਿਉਂਕਿ ਮਸ਼ੀਨਾਂ ਫਾਸਟ ਨੇ, ਚੀਪ ਨੇ ਤੇ ਮਿਸਟੇਕ ਘੱਟ ਕਰਦੀਆਂ ਨੇ। ਪਰ ਇਹ ਨਾ ਭੁੱਲੋ ਕਿ AI ਇੱਕ ਟੂਲ ਹੈ, ਤੁਹਾਡਾ ਦੁਸ਼ਮਣ ਨਹੀਂ ਹੈ। ਜੇ ਤੁਸੀਂ ਕ੍ਰੀਏਟਿਵ ਹੋ, ਇਮੋਸ਼ਨਲ ਡਿਸੀਜਨ ਲੈਂਦੇ ਹੋ ਤੇ ਚੇਂਜ ਨੂੰ ਐਕਸੈਪਟ ਕਰਦੇ ਹੋ, ਤਾਂ ਤੁਸੀਂ AI ਤੋਂ ਹਮੇਸ਼ਾ ਅੱਗੇ ਰਹੋਗੇ। ਜੋ ਲੋਕ ਸੋਚਦੇ ਨੇ, ਇਮੈਜਿਨ ਕਰਦੇ ਨੇ ਤੇ ਫੀਲ ਕਰਦੇ ਨੇ, ਉਹਨਾਂ ਨੂੰ AI ਕਦੇ ਵੀ ਰਿਪਲੇਸ ਨਹੀਂ ਕਰ ਸਕਦਾ। ਸਵਾਲ ਇਹ ਵੀ ਨਹੀਂ ਹੈ ਕਿ AI ਤੁਹਾਡੀ ਨੌਕਰੀ ਖਾ ਜਾਵੇਗੀ, ਪਰ ਸਵਾਲ ਇਹ ਵੀ ਹੈ ਕਿ ਕੀ ਤੁਸੀਂ ਆਪਣੇ ਆਪ ਨੂੰ ਵਿਕਸਿਤ ਕਰ ਰਹੇ ਹੋ ਜਾਂ ਨਹੀਂ। ਜੇਕਰ ਤੁਸੀਂ AI ਬਾਰੇ ਹੋਰ ਚੰਗੀ ਤਰ੍ਹਾਂ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਨਾ। ਮੈਂ ਇੱਕ ਵੀਡੀਓ ਹੋਰ ਡਿਟੇਲ ਦੇ ਵਿੱਚ ਬਣਾਵਾਂਗੀ ਕਿ AI ਨੂੰ ਤੁਸੀਂ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹੋ। ਅਤੇ ਇਹ ਵੀ ਦੱਸੋ ਕਿ ਤੁਹਾਡੇ ਅਨੁਸਾਰ AI threat ਹੈ ਜਾਂ ਓਪਰਚੁਨਿਟੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਨਾ ਅਤੇ ਫੋਲੋ ਕਰਨਾ Punjabi Book Talks ਨੂੰ।